ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ ਜੀ। ਤੇ ਦੋਸਤੋ, ਅੱਜ ਦੱਸਾਂਗੇ ਸਾਗ ਬਣਾਉਣ ਦੀ ਇੱਕ ਇਸ ਤਰ੍ਹਾਂ ਦੀ ਵਿਧੀ ਜਿਹਦੇ ਨਾਲ ਸੌ ਤੋਂ ਵੱਧ ਬਿਮਾਰੀਆਂ ਤੋਂ ਬਚਿਆ ਜਾ ਸਕਦਾ ਹੈ। ਤੇ ਦੋਸਤੋ, ਲਾਲ ਬਟਨ ਦਾ ਨਿਸ਼ਾਨ ਦਬਾ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਨਾਲ ਬੈਲ ਆਈਕਨ ਦਬਾ ਦਿਓ ਤਾਂ ਕਿ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਤੇ ਦੋਸਤੋ, ਗੱਲ ਕਰਦੇ ਹਾਂ ਜੀ ਆਪਾਂ ਸਾਗ ਬਣਾਉਣ ਦੀ ਵਿਧੀ ਬਾਰੇ। ਜਿਵੇਂ ਕਿ ਪੰਜਾਬੀਆਂ ਦਾ ਸਭ ਤੋਂ ਮਨਪਸੰਦ ਦਾ ਜਿਹੜਾ ਖਾਣਾ ਹੈ ਉਹ ਸਾਗ ਤੇ ਮੱਕੀ ਦੀ ਰੋਟੀ। ਤੇ ਦੋਸਤੋ, ਇਸ ਸਾਗ ਦੇ ਨਾਲ ਸੌ ਤੋਂ ਵੱਧ ਬਿਮਾਰੀਆਂ ਦਾ ਜਿਹੜਾ ਕੰਟਰੋਲ ਕੀਤਾ ਜਾ ਸਕਦਾ, ਸਰੀਰ ਨੂੰ ਫਾਇਦਾ ਹੋਵੇਗਾ, ਇਸ ਚੀਜ਼ ਦੀ ਗਰੰਟੀ ਹੈ। ਤੇ ਦੋਸਤੋ, ਸਭ ਤੋਂ ਪਹਿਲਾਂ ਜਾਣ ਲਵੋ ਇਸ ਸਾਗ ਨੂੰ ਤਿਆਰ ਕਿਵੇਂ ਕਰਨਾ ਹੈ। ਸਭ ਤੋਂ ਪਹਿਲਾਂ ਦੋਸਤੋ, ਸਰੋਂ ਜਿਹੜੀ ਏ ਉਹ ਲੈ ਲਵੋ। ਜਿੰਨੀ ਵੀ ਤੁਸੀਂ ਸਰੋਂ ਲੈਣੀ ਏ ਉਸ ਦੇ ਬਰਾਬਰ ਮਾਤਰਾ ਦੇ ਵਿੱਚ ਬਾਥੂ ਤੇ ਪਾਲਕ ਲੈ ਲਵੋ। ਭਾਵ ਜੇ ਤੁਸੀਂ ਤਿੰਨ ਸੌ ਗ੍ਰਾਮ ਦੇ ਲਗਭਗ ਸਰੋਂ ਲੈ ਰਹੇ ਹੋ, ਸਰੋਂ ਦਾ ਸਾਗ, ਤਾਂ ਉਸ ਦੇ ਨਾਲ ਡੇਢ ਡੇਢ ਸੌ ਗ੍ਰਾਮ ਪਾਲਕ ਤੇ ਬਾਥੂ ਜਿਹੜਾ ਉਹ ਲੈਣਾ ਆਪਾਂ। ਸੋ ਹੁਣ ਦੋਸਤੋ, ਇਸ ਤੋਂ ਬਾਅਦ ਚ ਗੱਲ ਕਰਦੇ ਹਾਂ ਜਿਹੜੀਆਂ ਤਿੰਨ ਚੀਜ਼ਾਂ ਹੋਰ ਇਸ ਦੇ ਵਿੱਚ ਪੈਣੀਆਂ ਨੇ। ਉਹ ਪੈਣਾ ਹੈਗਾ ਧਨੀਆ, ਮੇਥੀ ਤੇ ਇਸ ਤੋਂ ਇਲਾਵਾ ਗਾਜਰਾਂ ਦੇ ਪੱਤੇ ਤੇ ਛੋਲਿਆਂ ਦੇ ਪੱਤੇ, ਜੇ ਸੰਭਵ ਹੋਵੇ ਤਾਂ। ਘੱਟੋ ਘੱਟ ਇਹ ਛੇ ਚੀਜ਼ਾਂ ਆਪਾਂ ਵਰਤਣੀਆਂ ਨੇ। ਤੇ ਜਿਹੜੀਆਂ ਸਾਗ ਸਰੋਂ ਦਾ ਤੇ ਬਾਥੂ ਤੇ ਇਸ ਤੋਂ ਇਲਾਵਾ ਪਾਲਕ, ਇਹ ਜਿਹੜੇ ਨੇ ਪਾਲਕ ਤੇ ਬਾਥੂ ਦੁਬਾਰੇ ਫੇਰ ਦੱਸ ਦੇਵਾਂ, ਆਪਾਂ ਸਰੋਂ ਦੇ ਸਾਗ ਤੋਂ ਮਾਮੂਲੀ ਵੱਧ ਹੀ ਲੈਣੇ ਨੇ, ਉਸ ਤੋਂ ਘੱਟ ਨਹੀਂ ਲੈਣੇ। ਤੇ ਜਿਹੜੀਆਂ ਬਾਕੀ ਤਿੰਨ ਚਾਰ ਚੀਜ਼ਾਂ ਨੇ, ਜਿਹਦੇ ਵਿੱਚ ਗਾਜਰਾਂ ਦੇ ਪੱਤੇ, ਛੋਲਿਆਂ ਦੇ ਮੇਥੀ ਤੇ ਧਨੀਏ ਦੇ ਪੱਤੇ, ਇਹ ਸਾਰੀਆਂ ਚਾਰੇ ਚੀਜ਼ਾਂ ਦੇ ਪੱਤੇ ਲੈਣੇ ਨੇ ਥੋੜ੍ਹੀ ਥੋੜ੍ਹੀ ਮਾਤਰਾ 'ਚ, ਜਾਣੀ ਇਹਨਾਂ ਸਾਰੀਆਂ ਚੀਜ਼ਾਂ ਦਾ ਤੀਜਾ ਹਿੱਸਾ ਲੈਣਾ। ਤੇ ਇਸ ਤੋਂ ਬਾਅਦ 'ਚ ਦੋਸਤੋ, ਇਹਨੂੰ ਬਣਾਉਂਦੇ ਸਮੇਂ ਜਿਹੜੀ ਇੱਕ ਖਾਸ ਗੱਲ ਧਿਆਨ ਰੱਖਣੀ ਉਹ ਹੈਗੀ ਜੀ ਨਮਕ ਦੀ। ਲੂਣ ਜਿਹੜਾ ਆਪਾਂ ਦੇਸੀ ਲੂਣ ਵਰਤਣਾ ਇਸ ਨੂੰ ਸਾਗ ਨੂੰ ਬਣਾਉਂਦੇ ਸਮੇਂ, ਤੇ ਜਿਹੜਾ ਪਾਕਿਸਤਾਨੀ ਲੂਣ ਜਿਹਨੂੰ ਕਿਹਾ ਜਾਂਦਾ। ਤੇ ਦੋਸਤੋ, ਇਹ ਜਿਹੜਾ ਸਾਗ ਜਦੋਂ ਆਪਾਂ ਤਿਆਰ ਕਰ ਲਵਾਂਗੇ ਤਾਂ ਇਹਦੀ ਸਭ ਤੋਂ ਵਧੀਆ ਜਿਹੜਾ ਫਾਇਦਾ ਉਹ ਪੱਥਰੀ ਨਹੀਂ ਬਣੇਗੀ। ਜਿਹੜਾ ਵੀ ਇਨਸਾਨ ਇੱਕ ਹਫ਼ਤੇ 'ਚ ਦੋ ਵਾਰੀ ਇਸ ਸਾਗ ਨੂੰ ਖਾਵੇਗਾ, ਉਹਨੂੰ ਪੱਥਰੀ ਜ਼ਿੰਦਗੀ ਭਰ ਕਦੇ ਵੀ ਨਹੀਂ ਬਣੇਗੀ, ਗੁਰਦੇ ਸਾਫ਼ ਰਹਿਣਗੇ ਤੇ ਤੇਜ਼ਾਬ ਵੀ ਨਹੀਂ ਬਣੇਗਾ। ਇਸ ਤੋਂ ਇਲਾਵਾ ਜੋੜਾਂ ਦਾ ਦਰਦ, ਖੂਨ ਦੀ ਕਮੀ, ਮੂਤਰ ਦੇ ਰੋਗ ਤੇ ਇਸ ਦੇ ਨਾਲ ਨਾਲ ਦਿਮਾਗ ਜਿਹੜਾ ਉਹ ਤੇਜ਼, ਤੰਦਰੁਸਤ ਤੇ ਪੂਰਾ ਚੁਸਤ ਦਰੁਸਤ ਰਹੇਗਾ। ਤੇ ਇਸ ਤੋਂ ਇਲਾਵਾ ਦੋਸਤੋ, ਜਿਹੜਾ ਸੋਜਸ਼ ਰਹਿੰਦੀ ਸਰੀਰ ਦੇ ਕਿਸੇ ਵੀ ਭਾਗ ਦੇ ਵਿੱਚ, ਸੋਜਾ ਨਹੀਂ ਰਹੇਗਾ ਤੇ ਕਬਜ਼ ਦੀ ਕੋਈ ਵੀ ਸਮੱਸਿਆ ਨਹੀਂ ਰਹੇਗੀ। ਗੁਰਦੇ ਸਾਫ਼ ਹੋਣ ਕਾਰਨ ਪਿਸ਼ਾਬ ਖੁੱਲ੍ਹ ਕੇ ਆਵੇਗਾ। ਤੇ ਦੋਸਤੋ, ਇਸ ਸਾਗ ਨੂੰ ਵਰਤਣ ਤੋਂ ਛੱਤੀ ਤੋਂ ਅਠਤਾਲੀ ਘੰਟਿਆਂ ਦੇ ਵਿੱਚ ਵਿੱਚ ਤੁਹਾਨੂੰ ਖੁਦ ਮਹਿਸੂਸ ਹੋਵੇਗਾ ਕਿ ਅਸੀਂ ਕਿੰਨੀ ਵਧੀਆ ਚੀਜ਼ ਜਿਹੜੀ ਇਹ ਖਾਣਾ ਖਾ ਰਹੇ ਹਾਂਗੇ। ਤੇ ਦੋਸਤੋ, ਇੱਕ ਵਾਰੀ ਫਿਰ ਤੁਹਾਨੂੰ ਦੱਸ ਦਈਏ ਕਿ ਜਿਹੜਾ ਸਰ੍ਹੋਂ ਦਾ ਸਾਗ ਏ, ਉਹ ਜਿੰਨੀ ਮਾਤਰਾ 'ਚ ਲੈਣਾ ਹੈ, ਉਸ ਤੋਂ ਮਾਮੂਲੀ ਮਾਤਰਾ ਜਿਹੜੀ ਹੈ ਵੱਧ ਹੋਣੀ ਚਾਹੀਦੀ ਹੈ ਬਾਥੂ ਦੀ ਤੇ ਪਾਲਕ ਦੀ। ਤੇ ਇਸ ਤੋਂ ਇਲਾਵਾ ਜਿਹੜੇ ਧਨੀਏ ਦੇ ਪੱਤੇ, ਗਾਜਰਾਂ ਦੇ ਪੱਤੇ, ਛੋਲਿਆਂ ਦੇ ਪੱਤੇ ਤੇ ਮੇਥੀ ਦੇ ਪੱਤੇ ਜਿਹੜੇ ਨੇ, ਉਹ ਆਪਾਂ ਲੈਣੇ ਨੇ। ਤੇ ਇਹ ਦੋਸਤੋ ਅੱਜ ਤੁਹਾਨੂੰ ਜਾਣਕਾਰੀ ਦਿੱਤੀ ਹੈ, ਤੁਸੀਂ ਦੱਸਿਓ ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ। ਤੇ ਜਿਹੜੇ ਕੁਕਿੰਗ ਦਾ ਪੜ੍ਹਾਈ ਕਰਦੇ ਨੇ ਬੱਚੇ, ਖਾਸ ਕਰਕੇ ਉਹਨਾਂ ਨੂੰ ਵੀ ਜ਼ਰੂਰ ਇਸ ਦੇ ਉੱਪਰ ਟਰਾਇਲ ਕਰਨਾ ਚਾਹੀਦਾ, ਉਹਨਾਂ ਬੱਚਿਆਂ ਨੂੰ ਵੀ ਜ਼ਰੂਰ ਸਿੱਖਦੇ ਰਹਿਣਾ ਚਾਹੀਦਾ। ਤੇ ਇਹ ਇੱਕ ਨਾਯਾਬ ਨੁਸਖਾ ਜਿਹੜਾ ਅਜਮਾਇਆ ਹੋਇਆ ਤੇ ਇਸ ਚੀਜ਼ ਦੀ ਗਰੰਟੀ ਹੈ ਕਿ ਇਸ ਦੇ ਨਾਲ ਜਿਹੜੀ ਇਹ ਪੱਥਰੀ ਦੀ ਸਮੱਸਿਆ ਨਹੀਂ ਰਹਿੰਦੀ। ਸੋ ਦੋਸਤੋ, ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।